ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੇ ਮੁਸ਼ਕਲ ਸਮੇਂ ਵਿੱਚ ਵੀ ਇੰਨੀਆਂ ਸ਼ਹੀਦੀਆਂ ਹੋਣ ਦੇ ਬਾਵਜੂਦ ਪਰਿਵਾਰ ਵੀ ਵਿਛੜ ਗਿਆ, ਪਰ ਅੰਮ੍ਰਿਤ ਵੇਲਾ ਗੁਰੂ ਸਾਹਿਬ ਨੇ ਖੁੰਝਣ ਨਹੀਂ ਦਿੱਤਾ। ਇਹ ਅੰਮ੍ਰਿਤ ਵੇਲਾ ਇੰਨੀ ਅਨਮੋਲ ਦਾਤ ਹੈ। ਸੰਗਤ ਜੀ, ਭਾਵੇਂ ਚਾਰ ਸੁਰਾਂ ਹੀ ਸਿਖਾ ਦਿਓ ਆਪਣੀਆਂ ਬੇਟੀਆਂ ਨੂੰ, ਚਾਰ ਸੁਰਾਂ ਹੀ ਆਸਾ ਦੀ ਵਾਰ, ਸਿੱਧਾ ਜਿਹਾ ਕੀਰਤਨ ਚਾਹੇ ਸਿਖਾ ਦਿਓ, ਕਿਤੇ ਇਹੋ ਜਿਹਾ ਉਪਦੇਸ਼ ਆਪਣੀਆਂ ਧੀਆਂ ਨੂੰ ਦੇ ਦਿਓ, ਜਿੱਥੇ ਵਿਆਹ ਕੇ ਜਾਣਾ ਹੈ ਉੱਥੇ 6 ਘੱਟੋ ਘੱਟ ਦੋ ਸ਼ਬਦ ਸਵੇਰੇ ਆਸਾ ਦੀ ਵਾਰ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਮਰੇ ਵਿੱਚ ਸਤਿਗੁਰਾਂ ਦੇ ਸਨਮੁਖ ਹਾਜ਼ਰ ਨਾਜ਼ਰ ਜਾਣ ਕੇ ਸਰਵਣ ਕਰਵਾਉਣੀ ਹੈ। ਇੱਕ ਨਵੇਂ ਸਮਾਜ ਦੀ ਸਿਰਜਣਾ ਹੋ ਜਾਵੇਗੀ। ਬਹੁਤ ਕੁਝ ਤੁਹਾਡੇ ਹੱਥ ਹੈ। ਘਰ ਸੱਚਖੰਡ ਬਣ ਜਾਵੇਗਾ, ਸਵਰਗ ਬਣ ਜਾਵੇਗਾ। ਜਿੱਥੇ ਤੁਹਾਡੀ ਬੇਟੀ ਵਿਆਹ ਕੇ ਜਾਵੇਗੀ, ਉੱਥੇ ਅੰਮ੍ਰਿਤ ਵੇਲੇ ਕੀਰਤਨ ਸਰਵਣ ਕਰੇਗੀ। ਉਹਨਾਂ ਘਰਾਂ ਦੇ ਕਲੇਸ਼ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਚਰਨਾਂ ਵਿੱਚ ਹੀ ਲੈ ਲੈਣਗੇ। ਉਹ ਬੱਚੀਆਂ ਜਿਸ ਨੂੰ ਜਨਮ ਦੇਣਗੀਆਂ, ਉਹ ਬੱਚੀਆਂ ਜਿਨ੍ਹਾਂ ਰਾਹੀਂ ਜੀ ਰੱਬ ਦੀ ਕੁਦਰਤ ਜੋ ਬਣੀ ਹੈ ਧਰਤੀ ਤੇ ਆਉਣਗੇ, ਸਿੱਖੀ ਦੀ ਚੜ੍ਹਦੀ ਕਲਾ ਹੀ ਹੋਵੇਗੀ। ਇਹ ਬੀਬੀਆਂ ਭੈਣਾਂ ਦੇ ਹੱਥ ਵਿੱਚ ਹੈ। ਜੰਗ ਦੇ ਮੈਦਾਨ ਵਿੱਚ ਵੀ ਪਿਤਾ ਜੀ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ। ਇਹ ਸਾਡਾ ਇਤਿਹਾਸ ਹੋਣ ਦੇ ਨਾਲ ਸਾਡੇ ਲਈ ਸਿੱਖਿਆ ਵੀ ਹੈ। ਅਰਦਾਸ ਕਰਿਓ, ਸਮੇਂ ਮੁਤਾਬਕ ਦੂਜੇ ਫਰਜ਼ਾਂ ਦੇ ਨਾਲ ਨਾਲ ਇਹ ਫਰਜ਼ ਵੀ ਸਤਿਗੁਰੂ ਜੀ ਸਾਥੋਂ ਨਿਭਾ ਲੈਣ। ਮੁੰਬਈ ਤੋਂ ਕੁਝ ਸਰੀਰ ਆਏ ਸੀ। ਉਹਨਾਂ ਨੇ ਦੋਵੇਂ ਬੇਟੀਆਂ ਆਪਣੀਆਂ ਲੰਡਨ ਪੜ੍ਹਾਉਣ ਲਈ ਭੇਜੀਆਂ। ਆਏ ਮਿਲਣ ਬੱਚਿਆਂ ਨੂੰ। ਦਾਸ ਨੇ ਕਿਹਾ ਕਿ ਲੰਡਨ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿੱਖੀ ਨੂੰ ਕਿਤੇ ਭੁੱਲ ਨਾ ਜਾਣਾ। ਨਾ ਹੋਵੇ ਕਿ ਕਲਗੀਧਰ ਪਿਤਾ ਜੀ ਛੋਟੇ ਨਜ਼ਰ ਆਉਣ ਲੱਗ ਪੈਣ, ਲੰਡਨ ਵੱਡਾ ਨਜ਼ਰ ਆਉਣ ਲੱਗ ਪਾਵੇ। ਫਿਰ ਬੇਨਤੀ ਕੀਤੀ ਕਿ ਲੰਡਨ ਜਾ ਕੇ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚੁੰਨੀ ਨਾ ਭੁੱਲ ਜਾਣਾ, ਲੰਡਨ ਜਾ ਕੇ ਵੀ ਨਿਤਨੇਮ ਨਾ ਭੁੱਲ ਜਾਣਾ।
ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕੀਤੀ ਤੇ ਪੁੱਛਿਆ ਕਿ ਬੇਟੀਆਂ ਨੂੰ ਹਫ਼ਤੇ ਵਿੱਚ ਇੱਕ ਵਾਰੀ ਫੋਨ ਕਰਦੇ ਹੋ ਕਿ ਰੋਜ਼? ਇੱਕ ਦੋ ਵਾਰੀ। ਕਹਿੰਦੇ ਦੋ ਕੁ ਵਾਰੀ ਕਰਦੇ ਹਾਂ। ਦਾਸ ਨੇ ਕਿਹਾ ਕਿ ਜਦੋਂ ਦੋ ਵਾਰੀ ਫੋਨ ਕਰਦੇ ਹੋ ਕੀ ਪੁੱਛਦੇ ਹੋ? ਕਹਿੰਦੇ ਹਾਲ ਚਾਲ ਪੁੱਛਦੇ ਹਾਂ, ਪੜ੍ਹਾਈ ਬਾਰੇ ਪੁੱਛਦੇ ਹਾਂ, ਟੀਚਰਾਂ ਬਾਰੇ, ਸਿਹਤ ਬਾਰੇ। ਤਾਂ ਕਿਹਾ ਕਿ ਕਾਪੀ ਵੱਖਰੀ ਲਗਾ ਲਓ। ਜਿੱਥੇ ਹਫ਼ਤੇ ਵਿੱਚ ਦੋ ਵਾਰੀ ਫੋਨ ਕਰਕੇ ਬੱਚਿਆਂ ਨੂੰ ਸਿਹਤ ਬਾਰੇ, ਪੜ੍ਹਾਈ ਬਾਰੇ ਪੁੱਛਣਾ ਹੈ, ਨਾਲ ਹੀ ਇਹ ਵੀ ਪੁੱਛਣਾ ਹੈ ਕਿਹੜੇ ਦਿਨ ਕਿਹੜੀ ਬਾਣੀ ਪੜ੍ਹੀ ਹੈ। ਤੁਸੀਂ ਆਪਣੇ ਵੱਲੋਂ ਫਰਜ਼ ਨਿਭਾਓ, ਤੁਸੀਂ ਆਪਣੇ ਵੱਲੋਂ ਡਿਊਟੀ ਨਿਭਾਓ, ਇਸ ਦਾ ਬਹੁਤ ਅਸਰ ਹੁੰਦਾ ਹੈ। ਤੁਹਾਡੇ ਬੱਚੇ ਆਸਾ ਦੀ ਵਾਰ ਅਜੇ ਨਹੀਂ ਕਰ ਸਕਦੇ, ਇਹੋ ਜਿਹੀ ਪ੍ਰੇਰਨਾ ਦਿਓ। ਭਾਵੇਂ ਗੁਟਕਾ ਸਾਹਿਬ ਤੋਂ ਜਾਂ ਜ਼ੁਬਾਨੀ ਬੈਠ ਕੇ ਸਤਿਗੁਰੂ ਜੀ ਨੂੰ ਸਰਵਣ ਕਰਵਾ ਲੈਣ, ਤਾਂ ਵੀ ਉਹਨਾਂ ਦੀਆਂ ਹਾਜ਼ਰੀਆਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਇਹੋ ਜਿਹੀਆਂ ਪਿਆਰ ਭਰੀਆਂ ਲੱਗ ਜਾਣਗੀਆਂ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਬੱਚੇ ਦੇ ਕਈ ਕਲੇਸ਼, ਝਗੜੇ, ਮਾੜੇ ਕਰਮ ਨਿਬੇੜ ਦੇਣਗੇ। ਇਹ ਗੱਲਾਂ ਨਿੱਕੀਆਂ ਨਿੱਕੀਆਂ ਹਨ, ਪਰ ਜਦੋਂ ਤੁਸੀਂ ਆਪਣੇ ਬੇਟਾ ਬੇਟੀ ਦੀ ਡਾਇਰੀ ਲਗਾਈ ਹੋਵੇਗੀ ਤਾਂ ਪੁੱਛੋਗੇ, ਰਾਤ ਨੂੰ ਕੀ ਚੌਪਈ ਸਾਹਿਬ ਦੇ 5 ਪਾਠ ਕੀਤੇ, 2 ਪਾਠ ਜਪਜੀ ਸਾਹਿਬ ਦੇ ਕੀਤੇ ਹਨ? ਇੰਨਾ ਹੀ ਪੁੱਛਣਾ ਹੈ। ਬਣਾਉਣਾ ਉਹਨਾਂ ਨੂੰ ਫਰੈਂਡ ਹੀ ਹੈ। ਇਸ ਤਰ੍ਹਾਂ ਬੱਚੇ ਤੇ ਅਸਰ ਰਹੇਗਾ ਕਿ ਰਾਤ ਨੂੰ ਮੰਮੀ ਪਾਪਾ ਨੇ ਪਿਆਰ ਨਾਲ ਪੁੱਛਣਾ ਹੈ ਤੇ ਮੈਂ ਕੀ ਕਹਾਂਗੀ। ਹੋ ਸਕਦਾ ਹੈ ਤੁਹਾਡਾ ਇੰਨਾ ਕੁ ਫਰਜ਼ ਤੁਹਾਡੀ ਔਲਾਦ ਨੂੰ ਜੋੜ ਦੇਵੇ। ਜੇ ਸਤਿਗੁਰ ਜੀ ਦਾ ਕਮਰਾ ਨਹੀਂ, ਕੋਈ ਆਸਣ ਹੀ ਲਗਾਇਆ ਹੈ, ਜਿੱਥੇ ਤੁਸੀਂ ਨੇਮ ਕਰਦੇ ਹੋ, ਉੱਥੇ ਹੀ 6 ਚੱਕੇ ਗੁਟਕਾ ਸਾਹਿਬ ਤੋਂ ਸੁਣਾ ਦਿਓ। ਕਲਗੀਧਰ ਪਿਤਾ ਜੀ ਕਹਿਣਗੇ, ਮੈਂ ਕਿਲ੍ਹਾ ਛੱਡਣ ਵੇਲੇ ਜੰਗ ਦੇ ਮੈਦਾਨ ਵਿੱਚ ਅੰਮ੍ਰਿਤ ਵੇਲਾ ਸੰਭਾਲਿਆ ਹੈ, ਤੂੰ ਆਪਣੇ ਘਰ ਵਿੱਚ ਇਸ ਨੂੰ ਸੰਭਾਲ ਲਿਆ, ਮੇਰੀਆਂ ਸਾਰੀਆਂ ਖੁਸ਼ੀਆਂ ਤੇਰੀ ਝੋਲੀ ਵਿੱਚ। ਇਹ ਲੋੜ ਹੈ। ਸਮਾਂ ਇਹੋ ਜਿਹਾ ਆ ਗਿਆ ਕਿ ਜ਼ਰੂਰੀ ਹੈ ਇਹ ਗੁਣਾਂ ਨੂੰ ਆਪਣੇ ਘਰਾਂ ਵਿੱਚ, ਜ਼ਿੰਦਗੀ ਵਿੱਚ ਵਸਾਉਣਾ। ਅੱਜ ਕੱਲ੍ਹ ਫੋਨ ਆਇਆ, ਕਹਿੰਦੇ ਕਿ ਸਾਡਾ ਬੱਚਾ ਕਹਿੰਦਾ ਘਰ ਵਿੱਚ ਵਾਈਫਾਈ ਇੰਟਰਨੈਟ ਦਾ ਕੁਨੈਕਸ਼ਨ ਲਗਵਾ ਦਿਓ। ਨਾਲ ਹੀ ਇੱਕ ਬੇਨਤੀ ਕੀਤੀ ਕਿ ਬੱਚੇ ਨੂੰ ਫਰੈਂਡ ਬਣਾ ਕੇ ਪਿਆਰ ਵਿੱਚ ਇੱਕ ਵਾਅਦਾ ਜ਼ਰੂਰ ਲੈ ਲਓ ਕਿ ਇਹ ਜਿਹੜਾ ਵਾਈਫਾਈ ਦਾ ਇੰਟਰਨੈਟ ਲਵਾ ਕੇ ਦੇਣਾ ਹੈ ਤੇ ਜਿਹੜੀ ਕਮਾਂਡ ਦੇਣੀ ਹੈ, ਕੋਈ ਚੰਗੀ ਚੀਜ਼ ਹੀ ਵੇਖਣੀ ਹੈ। ਇੰਟਰਨੈਟ 'ਤੇ ਚੰਗੀਆਂ ਚੀਜ਼ਾਂ ਵੀ ਹਨ ਤੇ ਦੂਜੀਆਂ ਵੀ ਹਨ। ਕਿਤੇ ਇਹੋ ਜਿਹੀ ਚੀਜ਼ ਨਾ ਖੁੱਲ੍ਹ ਜਾਵੇ ਜਿਸ ਨਾਲ ਅੰਦਰ ਵਿਕਾਰ ਚੱਲ ਪੈਣ, ਦੂਸਰੀ ਚੀਜ਼ ਨਾ ਚੱਲੇ। ਯੁੱਗ ਇਹੋ ਜਿਹਾ ਹੈ, ਥੋੜ੍ਹੇ ਥੋੜ੍ਹੇ ਫਰਜ਼ ਨਿਭਾਉਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।